ਸੱਚਾਈ ਇਹ ਹੈ, ਇੰਨੀ ਡੈਸਪਰੇਟ ਹੋਈ ਪਈ ਹੈ ਬੀਜੇਪੀ ਔਰ ਕੇਂਦਰ ਸਰਕਾਰ ਕਿ ਉਹਨਾਂ ਨੇ ਇਹ ਵੀ ਦਿਮਾਗ ਨਹੀਂ ਲਗਾਇਆ, ਇਹ ਵੀ ਨਹੀਂ ਸੋਚਿਆ ਕਿ ਜਿਸ ਸਮੇਂ ਦੀ ਉਹ ਗੱਲ ਕਰਕੇ ਇਹ ਇਹ ਐਫ ਆਈ ਆਰ ਦਰਜ ਕਰਕੇ ਰੇਡਸ ਕਰ ਰਹੇ ਨੇ, ਉਸ ਸਮੇਂ ਸੌਰਭ ਭਾਰਦਵਾਜ ਦਿੱਲੀ ਦੇ ਵਿੱਚ ਮੰਤਰੀ ਹੀ ਨੇ। ਜੋ ਸਵਾਲ ਕਰ ਰਿਹਾ ਸੀ ਮੋਦੀ ਜੀ ਦੀ, ਸ਼੍ਰੀ ਨਰਿੰਦਰ ਮੋਦੀ ਜੀ ਦੀ ਜਾਲੀ ਡਿਗਰੀ ਬਾਰੇ, ਉਹਨਾਂ ਦੀ ਕੁਆਲੀਫਿਕੇਸ਼ਨ ਬਾਰੇ, ਉਹ ਤੋਂ ਉਹ ਤੋਂ ਧਿਆਨ ਭਟਕਾਉਣ ਦੇ ਲਈ ਇਹ ਫਰਜ਼ੀ ਕੇਸ ਹੈ ਜਿਹੜਾ ਉਹ ਕੀਤਾ ਗਿਆ। ਔਰ ਜਿਸ ਤਰੀਕੇ ਦੇ ਨਾਲ, ਪਰ ਮੈਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਦੱਸ ਦੇਣਾ ਚਾਹੁੰਦਾ, ਕਹਿ ਦੇਣਾ ਚਾਹੁੰਦਾ ਭਾਜਪਾ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਦੀਆਂ ਦੀਆਂ ਕਠਪੁਤਲੀਆਂ ਏਜੰਸੀਆਂ ਨੂੰ ਵੀ ਕਿ ਇਹ ਜਿਹੜੇ ਤੁਹਾਡੇ ਝੂਠੇ ਕੇਸ ਨੇ, ਲੋਕ ਇਹਨਾਂ ਝੂਠੇ ਕੇਸਾਂ ਦਾ ਜਵਾਬ ਹੈ ਜਿਹੜਾ ਉਹ ਤੁਹਾਨੂੰ ਦੇਣਗੇ, ਕੋਰਟਾਂ ਦੇ ਵਿੱਚ ਵੀ ਔਰ ਲੋਕਾਂ ਦੀ ਕਚਹਿਰੀ ਦੇ ਵਿੱਚ ਵੀ। ਭਾਜਪਾ ਨੂੰ, ਕੇਂਦਰ ਸਰਕਾਰ ਨੂੰ ਮੂੰਹ ਦੀ ਖਾਣੀ ਹੈ ਜਿਹੜੀ ਉਹ ਪਊਗੀ, ਕਿਉਂਕਿ ਝੂਠ ਦੇ ਕਦੇ ਪੈਰ ਨਹੀਂ ਹੁੰਦੇ ਕਿ ਝੂਠ ਦੀ ਕਾਠ ਦੀ ਹਾਂਡੀ ਹੈ ਜਿਹੜੀ ਉਹ ਬਾਰ-ਬਾਰ ਨਹੀਂ ਚੜ੍ਹਦੀ ਹੈਗੀ। ਬਹੁਤ ਲੰਬਾ ਸਮਾਂ ਗਿਆਰਾਂ ਸਾਲ ਬੀਜੇਪੀ ਨੇ, ਕੇਂਦਰ ਸਰਕਾਰ ਨੇ ਇਹ ਚੜ੍ਹਾ ਲਈ, ਹੁਣ ਇਹ ਨਹੀਂ ਚੱਲਣੀ ਹੈਗੀ। ਜੇ ਦੇਸ਼ ਪੁੱਛ ਰਿਹਾ ਕਿ ਮੋਦੀ ਜੀ ਆਪਦੀ ਡਿਗਰੀ ਬਾਰੇ ਦੱਸੋ, ਤੇ ਸਿਰਫ ਔਰ ਸਿਰਫ ਉਹਦੇ ਉਸ ਤੋਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ, ਧਿਆਨ ਭਟਕਾਉਣ ਦੇ ਲਈ ਤੁਸੀਂ ਝੂਠੇ ਕੇਸ ਕਰੋਗੇ ਤੇ ਇਹਦਾ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਦੇਸ਼ ਦੀ ਜਨਤਾ, ਭਾਜਪਾ। ਅੱਜ ਇੱਥੇ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ welcome. ਸਾਥੀਓ, ਪਿਛਲੇ ਲੰਬੇ ਸਮੇਂ ਤੋਂ, ਪਿਛਲੇ ਗਿਆਰਾਂ ਸਾਲਾਂ ਤੋਂ ਜਿਸ ਤਰੀਕੇ ਦੇ ਨਾਲ ਬੀਜੇਪੀ ਵੱਲੋਂ, ਕੇਂਦਰ ਸਰਕਾਰ ਵੱਲੋਂ ਆਪਣੀ ਏਜੰਸੀਆਂ ਦੇ ਜ਼ਰੀਏ ਲੋਕਤੰਤਰ ਦਾ ਕਤਲ ਕਰਨ ਦਾ ਸਿਲਸਿਲਾ ਚੱਲ ਰਿਹਾ ਹੈ, ਉਹਦੀ ਇੱਕ ਤਾਜ਼ਾ ਤਰੀਨ ਐਗਜ਼ਾਮਪਲ ਹੈ ਜਿਹੜੀ ਉਹ ਅੱਜ ਫਿਰ ਦੇਸ਼ ਦੇ ਸਾਹਮਣੇ ਹੋਈ ਹੈ। ਅੱਜ ਹੀ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਔਰ ਐਕਸ ਮਿਨਿਸਟਰ ਸ਼੍ਰੀ ਸੌਰਭ ਭਾਰਦਵਾਜ ਜੀ ਦੇ ਘਰ ਈਡੀ ਨੇ ਰੇਡ ਕੀਤੀ ਹੈ, ਕਈ ਟਿਕਾਣਿਆਂ ਦੇ ਉੱਪਰ ਕੀਤੀ ਹੈ ਔਰ ਉਸ ਇੱਕ ਕਥਿਤ, ਇੱਕ ਝੂਠੇ, ਇੱਕ ਹਵਾਈ ਐਲੀਗੇਸ਼ਨ ਦੇ ਜ਼ਰੀਏ ਕੀਤੀ ਹੈ ਕਿ ਜੀ ਪਿਛਲੇ ਸਮੇਂ ਦੇ ਵਿੱਚ ਕੋਈ ਹਸਪਤਾਲਾਂ ਦੇ ਦੀ ਕੰਸਟਰਕਸ਼ਨ ਦੇ ਨਾਂ ਦੇ ਉੱਪਰ ਘਟਾਲਾ ਹੋਇਆ। ਪਰ ਸੱਚਾਈ ਇਹ ਹੈ, ਇੰਨੀ ਡੈਸਪਰੇਟ ਹੋਈ ਪਈ ਹੈ ਬੀਜੇਪੀ ਔਰ ਕੇਂਦਰ ਸਰਕਾਰ ਕਿ ਉਹਨਾਂ ਨੇ ਇਹ ਵੀ ਦਿਮਾਗ ਨਹੀਂ ਲਗਾਇਆ, ਇਹ ਵੀ ਨਹੀਂ ਸੋਚਿਆ ਕਿ ਜਿਸ ਸਮੇਂ ਦੀ ਉਹ ਗੱਲ ਕਰਕੇ ਇਹ ਇਹ ਐਫ ਆਈ ਆਰ ਦਰਜ ਕਰਕੇ ਰੇਡਸ ਕਰ ਰਹੇ ਨੇ, ਉਸ ਸਮੇਂ ਸੌਰਭ ਭਾਰਦਵਾਜ ਦਿੱਲੀ ਦੇ ਵਿੱਚ ਮੰਤਰੀ ਹੀ ਨਹੀਂ ਸੀਗੇ। ਸੋ ਇਸ ਕਰਕੇ ਇਹ ਇਹਦਾ ਕਰਨ ਦਾ ਕਾਰਨ ਸਿਰਫ ਔਰ ਸਿਰਫ ਅੱਜ ਇੱਕੋ ਲੱਗ ਰਿਹਾ ਹੈ ਜਿਹੜਾ ਕਿ ਦੇਸ਼ ਨੂੰ ਸਮਝ ਆ ਰਿਹਾ ਹੈ ਕਿ ਬੀਜੇਪੀ ਅਸਲ ਮੁੱਦਿਆਂ ਤੋਂ ਲੋਕਾਂ ਨੂੰ, ਦੇਸ਼ ਨੂੰ ਭਟਕਾਉਣਾ ਚਾਹੁੰਦੀ ਹੈ। ਜਿਵੇਂ ਪਿਛਲੇ ਕੁਝ ਦਿਨਾਂ ਤੋਂ ਸਾਰਾ ਦੇਸ਼ ਔਰ ਸਭ ਤੋਂ ਮੁਖਰ ਹੋ ਕੇ, ਸਭ ਤੋਂ ਅੱਗੇ ਹੋ ਕੇ, ਸਭ ਤੋਂ ਬੋਲਡ ਔਰ ਉੱਚੀ ਆਵਾਜ਼ ਦੇ ਵਿੱਚ ਆਮ ਆਦਮੀ ਪਾਰਟੀ ਪਿਛਲੇ ਕੁਝ ਦਿਨਾਂ ਤੋਂ ਦੇਸ਼ ਜੋ ਸਵਾਲ ਕਰ ਰਿਹਾ ਸੀ ਮੋਦੀ ਜੀ ਦੀ, ਸ਼੍ਰੀ ਨਰਿੰਦਰ ਮੋਦੀ ਜੀ ਦੀ ਜਾਲੀ ਡਿਗਰੀ ਬਾਰੇ, ਉਹਨਾਂ ਦੀ ਕੁਆਲੀਫਿਕੇਸ਼ਨ ਬਾਰੇ, ਉਹ ਤੋਂ ਉਹ ਤੋਂ ਧਿਆਨ ਭਟਕਾਉਣ ਦੇ ਲਈ ਇਹ ਫਰਜ਼ੀ ਕੇਸ ਹੈ ਜਿਹੜਾ ਉਹ ਕੀਤਾ ਗਿਆ। ਔਰ ਜਿਸ ਤਰੀਕੇ ਦੇ ਨਾਲ ਸ਼੍ਰੀ ਸਤਿੰਦਰ ਜੈਨ ਜੀ ਨੂੰ ਤਿੰਨ ਸਾਲ ਜੇਲ੍ਹ ਦੇ ਵਿੱਚ ਰੱਖ ਕੇ ਬਾਅਦ ਦੇ ਵਿੱਚ ਇਸੇ ਸੀਬੀਆਈ ਔਰ ਈਡੀ ਨੇ ਕਲੋਜ਼ਰ ਰਿਪੋਰਟਸ ਫਾਈਲ ਕਰ ਦਿੱਤੀਆਂ ਕੋਰਟ ਦੇ ਵਿੱਚ ਕਿ ਤਿੰਨ ਸਾਲ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਔਰ ਸਤਿੰਦਰ ਜੈਨ ਜੀ ਨੂੰ ਜੇਲ੍ਹ ਦੇ ਵਿੱਚ ਰੱਖਣ ਤੋਂ ਬਾਅਦ ਉਹਨਾਂ ਦੇ ਕੇਸ ਵਿੱਚ ਕਲੋਜ਼ਰ ਰਿਪੋਰਟ ਫਾਈਲ ਕੀਤੀ ਤੇ ਕਿਹਾ ਕਿ ਜੀ ਸਾਨੂੰ ਇਹਨਾਂ ਦੇ ਕੇਸ ਦੇ ਵਿੱਚ ਕੁਝ ਨਹੀਂ ਲੱਭਿਆ ਹੈਗਾ। ਤੇ ਇਹੀ ਕੁਝ ਸੌਰਭ ਭਾਰਦਵਾਜ ਦੇ ਕੇਸ ਦੇ ਵਿੱਚ ਹੋਣ ਜਾ ਰਿਹਾ। ਸਿਰਫ ਔਰ ਸਿਰਫ ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਆਵਾਜ਼ ਬਣ ਕੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ, ਅਮਿਤ ਸ਼ਾਹ ਨੂੰ, ਕੇਂਦਰ ਸਰਕਾਰ ਨੂੰ, ਭਾਜਪਾ ਨੂੰ ਸਵਾਲ ਨਾ ਕਰ ਸਕਣ, ਉਹਨਾਂ ਦੀ ਆਵਾਜ਼ ਦਬਾਉਣ ਦੇ ਲਈ, ਆਵਾਜ਼ ਨੂੰ ਕੁਚਲਣ ਦੇ ਲਈ ਇਹ ਜਿਹੜੇ ਝੂਠੇ ਫਰਜ਼ੀ ਜਾਲੀ ਕੇਸ ਨੇ ਜਿਹੜੇ ਇਹ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਉੱਪਰ ਬਣਾਏ ਗਏ ਨੇ ਤੇ ਅੱਜ ਵੀ ਬਣਾਏ ਜਾ ਰਹੇ ਨੇ। ਸੋ ਮੈਂ ਸਮਝਦਾ ਕਿ ਇਸ ਤੋਂ ਵੱਡਾ ਘਾਣ ਹੈ ਜਿਹੜਾ ਉਹ ਲੋਕਤੰਤਰ ਦਾ ਹੋ ਨਹੀਂ ਸਕਦਾ। ਪਰ ਮੈਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਦੱਸ ਦੇਣਾ ਚਾਹੁੰਦਾ, ਕਹਿ ਦੇਣਾ ਚਾਹੁੰਦਾ ਭਾਜਪਾ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਦੀਆਂ ਦੀਆਂ ਕਠਪੁਤਲੀਆਂ ਏਜੰਸੀਆਂ ਨੂੰ ਵੀ ਕਿ ਇਹ ਜਿਹੜੇ ਤੁਹਾਡੇ ਝੂਠੇ ਕੇਸ ਨੇ, ਲੋਕ ਇਹਨਾਂ ਝੂਠੇ ਕੇਸਾਂ ਦਾ ਜਵਾਬ ਹੈ ਜਿਹੜਾ ਉਹ ਤੁਹਾਨੂੰ ਦੇਣਗੇ ਕੋਰਟਾਂ ਦੇ ਵਿੱਚ ਵੀ ਔਰ ਲੋਕਾਂ ਦੀ ਕਚਹਿਰੀ ਦੇ ਵਿੱਚ ਵੀ। ਭਾਜਪਾ ਨੂੰ, ਕੇਂਦਰ ਸਰਕਾਰ ਨੂੰ ਮੂੰਹ ਦੀ ਖਾਣੀ ਹੈ ਜਿਹੜੀ ਉਹ ਪਊਗੀ, ਕਿਉਂਕਿ ਝੂਠ ਦੇ ਕਦੇ ਪੈਰ ਨਹੀਂ ਹੁੰਦੇ ਕਿ ਝੂਠ ਦੀ ਕਾਠ ਦੀ ਹਾਂਡੀ ਹੈ ਜਿਹੜੀ ਉਹ ਬਾਰ-ਬਾਰ ਨਹੀਂ ਚੜ੍ਹਦੀ ਹੈਗੀ। ਬਹੁਤ ਲੰਬਾ ਸਮਾਂ ਗਿਆਰਾਂ ਸਾਲ ਬੀਜੇਪੀ ਨੇ, ਕੇਂਦਰ ਸਰਕਾਰ ਨੇ ਇਹ ਚੜ੍ਹਾ ਲਈ, ਹੁਣ ਇਹ ਨਹੀਂ ਚੱਲਣੀ ਹੈਗੀ। ਜੇ ਦੇਸ਼ ਪੁੱਛ ਰਿਹਾ ਕਿ ਮੋਦੀ ਜੀ ਆਪਦੀ ਡਿਗਰੀ ਬਾਰੇ ਦੱਸੋ, ਤੇ ਸਿਰਫ ਔਰ ਸਿਰਫ ਉਹਦੇ ਉਸ ਤੋਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ, ਧਿਆਨ ਭਟਕਾਉਣ ਦੇ ਲਈ ਤੁਸੀਂ ਝੂਠੇ ਕੇਸ ਕਰੋਗੇ ਤੇ ਇਹਦਾ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਦੇਸ਼ ਦੀ ਜਨਤਾ ਭਾਜਪਾ। ਸੱਚਾਈ ਇਹ ਹੈ, ਇੰਨੀ ਡੈਸਪਰੇਟ ਹੋਈ ਪਈ ਹੈ ਬੀਜੇਪੀ ਔਰ ਕੇਂਦਰ ਸਰਕਾਰ ਕਿ ਉਹਨਾਂ ਨੇ ਇਹ ਵੀ ਦਿਮਾਗ ਨਹੀਂ ਲਗਾਇਆ, ਇਹ ਵੀ ਨਹੀਂ ਸੋਚਿਆ ਕਿ ਜਿਸ ਸਮੇਂ ਦੀ ਉਹ ਗੱਲ ਕਰਕੇ ਇਹ ਇਹ ਐਫ ਆਈ ਆਰ ਦਰਜ ਕਰਕੇ ਰੇਡਸ ਕਰ ਰਹੇ ਨੇ, ਉਸ ਸਮੇਂ ਸੌਰਭ ਭਾਰਦਵਾਜ਼ ਦਿੱਲੀ ਦੇ ਵਿੱਚ ਮੰਤਰੀ ਹੀ ਨੇ, ਜੋ ਸਵਾਲ ਕਰ ਰਿਹਾ ਸੀ ਮੋਦੀ ਜੀ ਦੀ, ਸ਼੍ਰੀ ਨਰਿੰਦਰ ਮੋਦੀ ਜੀ ਦੀ ਜਾਲੀ ਡਿਗਰੀ ਬਾਰੇ, ਉਹਨਾਂ ਦੀ ਕੁਆਲੀਫਿਕੇਸ਼ਨ ਬਾਰੇ, ਉਹ ਤੋਂ ਉਹ ਤੋਂ ਧਿਆਨ ਭਟਕਾਉਣ ਦੇ ਲਈ ਇਹ ਫਰਜ਼ੀ ਕੇਸ ਹੈ ਜਿਹੜਾ ਉਹ ਕੀਤਾ ਗਿਆ। ਔਰ ਜਿਸ ਤਰੀਕੇ ਦੇ ਨਾਲ, ਪਰ ਮੈਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਦੱਸ ਦੇਣਾ ਚਾਹੁੰਦਾ, ਕਹਿ ਦੇਣਾ ਚਾਹੁੰਦਾ ਭਾਜਪਾ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਦੀਆਂ ਦੀਆਂ ਕਠਪੁਤਲੀਆਂ ਏਜੰਸੀਆਂ ਨੂੰ ਵੀ ਕਿ ਇਹ ਜਿਹੜੇ ਤੁਹਾਡੇ ਝੂਠੇ ਕੇਸ ਨੇ, ਲੋਕ ਇਹਨਾਂ ਝੂਠੇ ਕੇਸਾਂ ਦਾ ਜਵਾਬ ਹੈ ਜਿਹੜਾ ਉਹ ਤੁਹਾਨੂੰ ਦੇਣਗੇ ਕੋਰਟਾਂ ਦੇ ਵਿੱਚ ਵੀ ਔਰ ਲੋਕਾਂ ਦੀ ਕਚਹਿਰੀ ਦੇ ਵਿੱਚ ਵੀ। ਭਾਜਪਾ ਨੂੰ, ਕੇਂਦਰ ਸਰਕਾਰ ਨੂੰ ਮੂੰਹ ਦੀ ਖਾਣੀ ਹੈ ਜਿਹੜੀ ਉਹ ਪਊਗੀ, ਕਿਉਂਕਿ ਝੂਠ ਦੇ ਕਦੇ ਪੈਰ ਨਹੀਂ ਹੁੰਦੇ ਕਿ ਝੂਠ ਦੀ ਕਾਠ ਦੀ ਹਾਂਡੀ ਹੈ ਜਿਹੜੀ ਉਹ ਬਾਰ-ਬਾਰ ਨਹੀਂ ਚੜ੍ਹਦੀ ਹੈਗੀ। ਬਹੁਤ ਲੰਬਾ ਸਮਾਂ ਗਿਆਰਾਂ ਸਾਲ ਬੀਜੇਪੀ ਨੇ, ਕੇਂਦਰ ਸਰਕਾਰ ਨੇ ਇਹ ਚੜ੍ਹਾ ਲਈ, ਹੁਣ ਇਹ ਨਹੀਂ ਚੱਲਣੀ ਹੈਗੀ। ਜੇ ਦੇਸ਼ ਪੁੱਛ ਰਿਹਾ ਕਿ ਮੋਦੀ ਜੀ ਆਪਦੀ ਡਿਗਰੀ ਬਾਰੇ ਦੱਸੋ, ਤੇ ਸਿਰਫ ਔਰ ਸਿਰਫ ਉਹਦੇ ਉਸ ਤੋਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ, ਧਿਆਨ ਭਟਕਾਉਣ ਦੇ ਲਈ ਤੁਸੀਂ ਝੂਠੇ ਕੇਸ ਕਰੋਗੇ ਤੇ ਇਹਦਾ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਦੇਸ਼ ਦੀ ਜਨਤਾ, ਭਾਜਪਾ। ਅੱਜ ਇੱਥੇ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ welcome. ਸਾਥੀਓ, ਪਿਛਲੇ ਲੰਬੇ ਸਮੇਂ ਤੋਂ, ਪਿਛਲੇ ਗਿਆਰਾਂ ਸਾਲਾਂ ਤੋਂ ਜਿਸ ਤਰੀਕੇ ਦੇ ਨਾਲ ਬੀਜੇਪੀ ਵੱਲੋਂ, ਕੇਂਦਰ ਸਰਕਾਰ ਵੱਲੋਂ ਆਪਣੀ ਏਜੰਸੀਆਂ ਦੇ ਜ਼ਰੀਏ ਲੋਕਤੰਤਰ ਦਾ ਕਤਲ ਕਰਨ ਦਾ ਸਿਲਸਿਲਾ ਚੱਲ ਰਿਹਾ ਹੈ, ਉਹਦੀ ਇੱਕ ਤਾਜ਼ਾ ਤਰੀਨ ਐਗਜ਼ਾਮਪਲ ਹੈ ਜਿਹੜੀ ਉਹ ਅੱਜ ਫਿਰ ਦੇਸ਼ ਦੇ ਸਾਹਮਣੇ ਹੋਈ ਹੈ। ਅੱਜ ਹੀ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਔਰ ਐਕਸ ਮਿਨਿਸਟਰ ਸ਼੍ਰੀ ਸੌਰਭ ਭਾਰਦਵਾਜ ਜੀ ਦੇ ਘਰ ਈਡੀ ਨੇ ਰੇਡ ਕੀਤੀ ਹੈ, ਕਈ ਟਿਕਾਣਿਆਂ ਦੇ ਉੱਪਰ ਕੀਤੀ ਹੈ, ਔਰ ਉਸ ਇੱਕ ਕਥਿਤ, ਇੱਕ ਝੂਠੇ, ਇੱਕ ਹਵਾਈ ਐਲੀਗੇਸ਼ਨ ਦੇ ਜ਼ਰੀਏ ਕੀਤੀ ਹੈ ਕਿ ਜੀ ਪਿਛਲੇ ਸਮੇਂ ਦੇ ਵਿੱਚ ਕੋਈ ਹਸਪਤਾਲਾਂ ਦੇ ਦੀ ਕੰਸਟਰਕਸ਼ਨ ਦੇ ਨਾਂ ਦੇ ਉੱਪਰ ਘਟਾਲਾ ਹੋਇਆ। ਪਰ ਸੱਚਾਈ ਇਹ ਹੈ, ਇੰਨੀ ਡੈਸਪਰੇਟ ਹੋਈ ਪਈ ਹੈ ਬੀਜੇਪੀ ਔਰ ਕੇਂਦਰ ਸਰਕਾਰ ਕਿ ਉਹਨਾਂ ਨੇ ਇਹ ਵੀ ਦਿਮਾਗ ਨਹੀਂ ਲਗਾਇਆ, ਇਹ ਵੀ ਨਹੀਂ ਸੋਚਿਆ ਕਿ ਜਿਸ ਸਮੇਂ ਦੀ ਉਹ ਗੱਲ ਕਰਕੇ ਇਹ ਇਹ ਐਫ ਆਈ ਆਰ ਦਰਜ ਕਰਕੇ ਰੇਡਸ ਕਰ ਰਹੇ ਨੇ, ਉਸ ਸਮੇਂ ਸੌਰਭ ਭਾਰਦਵਾਜ ਦਿੱਲੀ ਦੇ ਵਿੱਚ ਮੰਤਰੀ ਹੀ ਨਹੀਂ ਸੀਗੇ। ਸੋ ਇਸ ਕਰਕੇ ਇਹ ਇਹਦਾ ਕਰ ਦਾ ਕਾਰਨ ਸਿਰਫ ਔਰ ਸਿਰਫ ਅੱਜ ਇੱਕੋ ਲੱਗ ਰਿਹਾ ਹੈ, ਜਿਹੜਾ ਕਿ ਦੇਸ਼ ਨੂੰ ਸਮਝ ਆ ਰਿਹਾ ਹੈ ਕਿ ਬੀਜੇਪੀ ਅਸਲ ਮੁੱਦਿਆਂ ਤੋਂ ਲੋਕਾਂ ਨੂੰ, ਦੇਸ਼ ਨੂੰ ਭਟਕਾਉਣਾ ਚਾਹੁੰਦੀ ਹੈ। ਜਿਵੇਂ ਪਿਛਲੇ ਕੁਝ ਦਿਨਾਂ ਤੋਂ ਸਾਰਾ ਦੇਸ਼ ਔਰ ਸਭ ਤੋਂ ਮੁਖਰ ਹੋ ਕੇ, ਸਭ ਤੋਂ ਅੱਗੇ ਹੋ ਕੇ, ਸਭ ਤੋਂ ਬੋਲਡ ਔਰ ਉੱਚੀ ਆਵਾਜ਼ ਦੇ ਵਿੱਚ ਆਮ ਆਦਮੀ ਪਾਰਟੀ ਪਿਛਲੇ ਕੁਝ ਦਿਨਾਂ ਤੋਂ ਦੇਸ਼ ਜੋ ਸਵਾਲ ਕਰ ਰਿਹਾ ਸੀ ਮੋਦੀ ਜੀ ਦੀ, ਸ਼੍ਰੀ ਨਰਿੰਦਰ ਮੋਦੀ ਜੀ ਦੀ ਜਾਲੀ ਡਿਗਰੀ ਬਾਰੇ, ਉਹਨਾਂ ਦੀ ਕੁਆਲੀਫਿਕੇਸ਼ਨ ਬਾਰੇ, ਉਹ ਤੋਂ ਉਹ ਤੋਂ ਧਿਆਨ ਭਟਕਾਉਣ ਦੇ ਲਈ ਇਹ ਫਰਜ਼ੀ ਕੇਸ ਹੈ ਜਿਹੜਾ ਉਹ ਕੀਤਾ ਗਿਆ। ਔਰ ਜਿਸ ਤਰੀਕੇ ਦੇ ਨਾਲ ਸ਼੍ਰੀ ਸਤਿੰਦਰ ਜੈਨ ਜੀ ਨੂੰ ਤਿੰਨ ਸਾਲ ਜੇਲ੍ਹ ਦੇ ਵਿੱਚ ਰੱਖ ਕੇ ਬਾਅਦ ਦੇ ਵਿੱਚ ਇਸੇ ਸੀਬੀਆਈ ਔਰ ਈਡੀ ਨੇ ਕਲੋਜ਼ਰ ਰਿਪੋਰਟਸ ਫਾਈਲ ਕਰ ਦਿੱਤੀਆਂ ਕੋਰਟ ਦੇ ਵਿੱਚ ਕਿ ਤਿੰਨ ਸਾਲ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਔਰ ਸਤਿੰਦਰ ਜੈਨ ਜੀ ਨੂੰ ਜੇਲ੍ਹ ਦੇ ਵਿੱਚ ਰੱਖਣ ਤੋਂ ਬਾਅਦ ਉਹਨਾਂ ਦੇ ਕੇਸ ਵਿੱਚ ਕਲੋਜ਼ਰ ਰਿਪੋਰਟ ਫਾਈਲ ਕੀਤੀ ਤੇ ਕਿਹਾ ਕਿ ਜੀ ਸਾਨੂੰ ਇਹਨਾਂ ਦੇ ਕੇਸ ਦੇ ਵਿੱਚ ਕੁਝ ਨਹੀਂ ਲੱਭਿਆ ਹੈਗਾ। ਤੇ ਇਹੀ ਕੁਝ ਸੌਰਭ ਭਾਰਦਵਾਜ ਦੇ ਕੇਸ ਦੇ ਵਿੱਚ ਹੋਣ ਜਾ ਰਿਹਾ। ਸਿਰਫ ਔਰ ਸਿਰਫ ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਆਵਾਜ਼ ਬਣ ਕੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ, ਅਮਿਤ ਸ਼ਾਹ ਨੂੰ, ਕੇਂਦਰ ਸਰਕਾਰ ਨੂੰ, ਭਾਜਪਾ ਨੂੰ ਸਵਾਲ ਨਾ ਕਰ ਸਕਣ, ਉਹਨਾਂ ਦੀ ਆਵਾਜ਼ ਦਬਾਉਣ ਦੇ ਲਈ, ਆਵਾਜ਼ ਨੂੰ ਕੁਚਲਣ ਦੇ ਲਈ ਇਹ ਜਿਹੜੇ ਝੂਠੇ ਫਰਜ਼ੀ ਜਾਲੀ ਕੇਸ ਨੇ ਜਿਹੜੇ ਇਹ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਉੱਪਰ ਬਣਾਏ ਗਏ ਨੇ ਤੇ ਅੱਜ ਵੀ ਬਣਾਏ ਜਾ ਰਹੇ ਨੇ। ਸੋ ਮੈਂ ਸਮਝਦਾ ਕਿ ਇਸ ਤੋਂ ਵੱਡਾ ਘਾਣ ਹੈ ਜਿਹੜਾ ਉਹ ਲੋਕਤੰਤਰ ਦਾ ਹੋ ਨਹੀਂ ਸਕਦਾ। ਪਰ ਮੈਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਦੱਸ ਦੇਣਾ ਚਾਹੁੰਦਾ, ਕਹਿ ਦੇਣਾ ਚਾਹੁੰਦਾ ਭਾਜਪਾ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਦੀਆਂ ਦੀਆਂ ਕਠਪੁਤਲੀਆਂ ਏਜੰਸੀਆਂ ਨੂੰ ਵੀ ਕਿ ਇਹ ਜਿਹੜੇ ਤੁਹਾਡੇ ਝੂਠੇ ਕੇਸ ਨੇ, ਲੋਕ ਇਹਨਾਂ ਝੂਠੇ ਕੇਸਾਂ ਦਾ ਜਵਾਬ ਹੈ ਜਿਹੜਾ ਉਹ ਤੁਹਾਨੂੰ ਦੇਣਗੇ ਕੋਰਟਾਂ ਦੇ ਵਿੱਚ ਵੀ ਔਰ ਲੋਕਾਂ ਦੀ ਕਚਹਿਰੀ ਦੇ ਵਿੱਚ ਵੀ। ਭਾਜਪਾ ਨੂੰ, ਕੇਂਦਰ ਸਰਕਾਰ ਨੂੰ ਮੂੰਹ ਦੀ ਖਾਣੀ ਹੈ ਜਿਹੜੀ ਉਹ ਪਊਗੀ, ਕਿਉਂਕਿ ਝੂਠ ਦੇ ਕਦੇ ਪੈਰ ਨਹੀਂ ਹੁੰਦੇ ਕਿ ਝੂਠ ਦੀ ਕਾਠ ਦੀ ਹਾਂਡੀ ਹੈ ਜਿਹੜੀ ਉਹ ਬਾਰ-ਬਾਰ ਨਹੀਂ ਚੜ੍ਹਦੀ ਹੈਗੀ। ਬਹੁਤ ਲੰਬਾ ਸਮਾਂ ਗਿਆਰਾਂ ਸਾਲ ਬੀਜੇਪੀ ਨੇ, ਕੇਂਦਰ ਸਰਕਾਰ ਨੇ ਇਹ ਚੜ੍ਹਾ ਲਈ, ਹੁਣ ਇਹ ਨਹੀਂ ਚੱਲਣੀ ਹੈਗੀ। ਜੇ ਦੇਸ਼ ਪੁੱਛ ਰਿਹਾ ਕਿ ਮੋਦੀ ਜੀ ਆਪਦੀ ਡਿਗਰੀ ਬਾਰੇ ਦੱਸੋ ਤੇ ਸਿਰਫ ਔਰ ਸਿਰਫ ਉਹਦੇ ਉਸ ਤੋਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ, ਧਿਆਨ ਭਟਕਾਉਣ ਦੇ ਲਈ ਤੁਸੀਂ ਝੂਠੇ ਕੇਸ ਕਰੋਗੇ ਤੇ ਇਹਦਾ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਦੇਸ਼ ਦੀ ਜਨਤਾ ਭਾਜਪਾ। ਸੱਚਾਈ ਇਹ ਹੈ, ਇੰਨੀ ਡੈਸਪਰੇਟ ਹੋਈ ਪਈ ਹੈ ਬੀਜੇਪੀ ਔਰ ਕੇਂਦਰ ਸਰਕਾਰ ਕਿ ਉਹਨਾਂ ਨੇ ਇਹ ਵੀ ਦਿਮਾਗ ਨਹੀਂ ਲਗਾਇਆ, ਇਹ ਵੀ ਨਹੀਂ ਸੋਚਿਆ ਕਿ ਜਿਸ ਸਮੇਂ ਦੀ ਉਹ ਗੱਲ ਕਰਕੇ ਇਹ ਇਹ ਐਫ ਆਈ ਆਰ ਦਰਜ ਕਰਕੇ ਰੇਡਸ ਕਰ ਰਹੇ ਨੇ, ਉਸ ਸਮੇਂ ਸੌਰਭ ਭਾਰਦਵਾਜ ਦਿੱਲੀ ਦੇ ਵਿੱਚ ਮੰਤਰੀ ਹੀ ਨੇ ਜੋ ਸਵਾਲ ਕਰ ਰਿਹਾ ਸੀ ਮੋਦੀ ਜੀ ਦੀ, ਸ਼੍ਰੀ ਨਰਿੰਦਰ ਮੋਦੀ ਜੀ ਦੀ ਜਾਲੀ ਡਿਗਰੀ ਬਾਰੇ, ਉਹਨਾਂ ਦੀ ਕੁਆਲੀਫਿਕੇਸ਼ਨ ਬਾਰੇ, ਉਹ ਤੋਂ ਉਹ ਤੋਂ ਧਿਆਨ ਭਟਕਾਉਣ ਦੇ ਲਈ ਇਹ ਫਰਜ਼ੀ ਕੇਸ ਹੈ ਜਿਹੜਾ ਉਹ ਕੀਤਾ ਗਿਆ। ਔਰ ਜਿਸ ਤਰੀਕੇ ਦੇ ਨਾਲ, ਪਰ ਮੈਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਦੱਸ ਦੇਣਾ ਚਾਹੁੰਦਾ, ਕਹਿ ਦੇਣਾ ਚਾਹੁੰਦਾ ਭਾਜਪਾ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਦੀਆਂ ਦੀਆਂ ਕਠਪੁਤਲੀਆਂ ਏਜੰਸੀਆਂ ਨੂੰ ਵੀ ਕਿ ਇਹ ਜਿਹੜੇ ਤੁਹਾਡੇ ਝੂਠੇ ਕੇਸ ਨੇ, ਲੋਕ ਇਹਨਾਂ ਝੂਠੇ ਕੇਸਾਂ ਦਾ ਜਵਾਬ ਹੈ ਜਿਹੜਾ ਉਹ ਤੁਹਾਨੂੰ ਦੇਣਗੇ ਕੋਰਟਾਂ ਦੇ ਵਿੱਚ ਵੀ ਔਰ ਲੋਕਾਂ ਦੀ ਕਚਹਿਰੀ ਦੇ ਵਿੱਚ ਵੀ। ਭਾਜਪਾ ਨੂੰ, ਕੇਂਦਰ ਸਰਕਾਰ ਨੂੰ ਮੂੰਹ ਦੀ ਖਾਣੀ ਹੈ ਜਿਹੜੀ ਉਹ ਪਊਗੀ, ਕਿਉਂਕਿ ਝੂਠ ਦੇ ਕਦੇ ਪੈਰ ਨਹੀਂ ਹੁੰਦੇ ਕਿ ਝੂਠ ਦੀ ਕਾਠ ਦੀ ਹਾਂਡੀ ਹੈ ਜਿਹੜੀ ਉਹ ਬਾਰ-ਬਾਰ ਨਹੀਂ ਚੜ੍ਹਦੀ ਹੈਗੀ। ਬਹੁਤ ਲੰਬਾ ਸਮਾਂ ਗਿਆਰਾਂ ਸਾਲ ਬੀਜੇਪੀ ਨੇ, ਕੇਂਦਰ ਸਰਕਾਰ ਨੇ ਇਹ ਚੜ੍ਹਾ ਲਈ, ਹੁਣ ਇਹ ਨਹੀਂ ਚੱਲਣੀ ਹੈਗੀ। ਜੇ ਦੇਸ਼ ਪੁੱਛ ਰਿਹਾ ਕਿ ਮੋਦੀ ਜੀ ਆਪਦੀ ਡਿਗਰੀ ਬਾਰੇ ਦੱਸੋ, ਤੇ ਸਿਰਫ ਔਰ ਸਿਰਫ ਉਹਦੇ ਉਸ ਤੋਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ, ਧਿਆਨ ਭਟਕਾਉਣ ਦੇ ਲਈ ਤੁਸੀਂ ਝੂਠੇ ਕੇਸ ਕਰੋਗੇ ਤੇ ਇਹਦਾ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਦੇਸ਼ ਦੀ ਜਨਤਾ ਭਾਜਪਾ। ਅੱਜ ਇੱਥੇ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ welcome. ਸਾਥੀਓ, ਪਿਛਲੇ ਲੰਬੇ ਸਮੇਂ ਤੋਂ, ਪਿਛਲੇ ਗਿਆਰਾਂ ਸਾਲਾਂ ਤੋਂ ਜਿਸ ਤਰੀਕੇ ਦੇ ਨਾਲ ਬੀਜੇਪੀ ਵੱਲੋਂ, ਕੇਂਦਰ ਸਰਕਾਰ ਵੱਲੋਂ ਆਪਣੀ ਏਜੰਸੀਆਂ ਦੇ ਜ਼ਰੀਏ ਲੋਕਤੰਤਰ ਦਾ ਕਤਲ ਕਰਨ ਦਾ ਸਿਲਸਿਲਾ ਚੱਲ ਰਿਹਾ ਹੈ, ਉਹਦੀ ਇੱਕ ਤਾਜ਼ਾ ਤਰੀਨ ਐਗਜ਼ਾਮਪਲ ਹੈ ਜਿਹੜੀ ਉਹ ਅੱਜ ਫਿਰ ਦੇਸ਼ ਦੇ ਸਾਹਮਣੇ ਹੋਈ ਹੈ। ਅੱਜ ਹੀ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਔਰ ਐਕਸ ਮਿਨਿਸਟਰ ਸ਼੍ਰੀ ਸੌਰਭ ਭਾਰਦਵਾਜ ਜੀ ਦੇ ਘਰ ਈਡੀ ਨੇ ਰੇਡ ਕੀਤੀ ਹੈ, ਕਈ ਟਿਕਾਣਿਆਂ ਦੇ ਉੱਪਰ ਕੀਤੀ ਹੈ ਔਰ ਉਸ ਇੱਕ ਕਥਿਤ, ਇੱਕ ਝੂਠੇ, ਇੱਕ ਹਵਾਈ ਐਲੀਗੇਸ਼ਨ ਦੇ ਜ਼ਰੀਏ ਕੀਤੀ ਹੈ ਕਿ ਜੀ ਪਿਛਲੇ ਸਮੇਂ ਦੇ ਵਿੱਚ ਕੋਈ ਹਸਪਤਾਲਾਂ ਦੇ ਦੀ ਕੰਸਟਰਕਸ਼ਨ ਦੇ ਨਾਂ ਦੇ ਉੱਪਰ ਘਟਾਲਾ ਹੋਇਆ। ਪਰ ਸੱਚਾਈ ਇਹ ਹੈ, ਇੰਨੀ ਡੈਸਪਰੇਟ ਹੋਈ ਪਈ ਹੈ ਬੀਜੇਪੀ ਔਰ ਕੇਂਦਰ ਸਰਕਾਰ ਕਿ ਉਹਨਾਂ ਨੇ ਇਹ ਵੀ ਦਿਮਾਗ ਨਹੀਂ ਲਗਾਇਆ, ਇਹ ਵੀ ਨਹੀਂ ਸੋਚਿਆ ਕਿ ਜਿਸ ਸਮੇਂ ਦੀ ਉਹ ਗੱਲ ਕਰਕੇ ਇਹ ਇਹ ਐਫ ਆਈ ਆਰ ਦਰਜ ਕਰਕੇ ਰੇਡਸ ਕਰ ਰਹੇ ਨੇ, ਉਸ ਸਮੇਂ ਸੌਰਭ ਭਾਰਦਵਾਜ ਦਿੱਲੀ ਦੇ ਵਿੱਚ ਮੰਤਰੀ ਹੀ ਨਹੀਂ ਸੀਗੇ। ਸੋ ਇਸ ਕਰਕੇ ਇਹ ਇਹਦਾ ਕਰਨ ਦਾ ਕਾਰਨ ਸਿਰਫ ਔਰ ਸਿਰਫ ਅੱਜ ਇੱਕੋ ਲੱਗ ਰਿਹਾ ਹੈ, ਜਿਹੜਾ ਕਿ ਦੇਸ਼ ਨੂੰ ਸਮਝ ਆ ਰਿਹਾ ਹੈ ਕਿ ਬੀਜੇਪੀ ਅਸਲ ਮੁੱਦਿਆਂ ਤੋਂ ਲੋਕਾਂ ਨੂੰ, ਦੇਸ਼ ਨੂੰ ਭਟਕਾਉਣਾ ਚਾਹੁੰਦੀ ਹੈ। ਜਿਵੇਂ ਪਿਛਲੇ ਕੁਝ ਦਿਨਾਂ ਤੋਂ ਸਾਰਾ ਦੇਸ਼ ਔਰ ਸਭ ਤੋਂ ਮੁਖਰ ਹੋ ਕੇ, ਸਭ ਤੋਂ ਅੱਗੇ ਹੋ ਕੇ, ਸਭ ਤੋਂ ਬੋਲਡ ਔਰ ਉੱਚੀ ਆਵਾਜ਼ ਦੇ ਵਿੱਚ ਆਮ ਆਦਮੀ ਪਾਰਟੀ ਪਿਛਲੇ ਕੁਝ ਦਿਨਾਂ ਤੋਂ ਦੇਸ਼ ਜੋ ਸਵਾਲ ਕਰ ਰਿਹਾ ਸੀ ਮੋਦੀ ਜੀ ਦੀ, ਸ਼੍ਰੀ ਨਰਿੰਦਰ ਮੋਦੀ ਜੀ ਦੀ ਜਾਲੀ ਡਿਗਰੀ ਬਾਰੇ, ਉਹਨਾਂ ਦੀ ਕੁਆਲੀਫਿਕੇਸ਼ਨ ਬਾਰੇ, ਉਹ ਤੋਂ ਉਹ ਤੋਂ ਧਿਆਨ ਭਟਕਾਉਣ ਦੇ ਲਈ ਇਹ ਫਰਜ਼ੀ ਕੇਸ ਹੈ ਜਿਹੜਾ ਉਹ ਕੀਤਾ ਗਿਆ। ਔਰ ਜਿਸ ਤਰੀਕੇ ਦੇ ਨਾਲ ਸ਼੍ਰੀ ਸਤਿੰਦਰ ਜੈਨ ਜੀ ਨੂੰ ਤਿੰਨ ਸਾਲ ਜੇਲ੍ਹ ਦੇ ਵਿੱਚ ਰੱਖ ਕੇ ਬਾਅਦ ਦੇ ਵਿੱਚ ਇਸੇ ਸੀਬੀਆਈ ਔਰ ਈਡੀ ਨੇ ਕਲੋਜ਼ਰ ਰਿਪੋਰਟਸ ਫਾਈਲ ਕਰ ਦਿੱਤੀਆਂ ਕੋਰਟ ਦੇ ਵਿੱਚ ਕਿ ਤਿੰਨ ਸਾਲ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਔਰ ਸਤਿੰਦਰ ਜੈਨ ਜੀ ਨੂੰ ਜੇਲ੍ਹ ਦੇ ਵਿੱਚ ਰੱਖਣ ਤੋਂ ਬਾਅਦ ਉਹਨਾਂ ਦੇ ਕੇਸ ਵਿੱਚ ਕਲੋਜ਼ਰ ਰਿਪੋਰਟ ਫਾਈਲ ਕੀਤੀ ਤੇ ਕਿਹਾ ਕਿ ਜੀ ਸਾਨੂੰ ਇਹਨਾਂ ਦੇ ਕੇਸ ਦੇ ਵਿੱਚ ਕੁਝ ਨਹੀਂ ਲੱਭਿਆ ਹੈਗਾ। ਤੇ ਇਹੀ ਕੁਝ ਸੌਰਭ ਭਾਰਦਵਾਜ ਦੇ ਕੇਸ ਦੇ ਵਿੱਚ ਹੋਣ ਜਾ ਰਿਹਾ। ਸਿਰਫ ਔਰ ਸਿਰਫ ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਆਵਾਜ਼ ਬਣ ਕੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ, ਅਮਿਤ ਸ਼ਾਹ ਨੂੰ, ਕੇਂਦਰ ਸਰਕਾਰ ਨੂੰ, ਭਾਜਪਾ ਨੂੰ ਸਵਾਲ ਨਾ ਕਰ ਸਕਣ, ਉਹਨਾਂ ਦੀ ਆਵਾਜ਼ ਦਬਾਉਣ ਦੇ ਲਈ, ਆਵਾਜ਼ ਨੂੰ ਕੁਚਲਣ ਦੇ ਲਈ ਇਹ ਜਿਹੜੇ ਝੂਠੇ, ਫਰਜ਼ੀ, ਜਾਲੀ ਕੇਸ ਨੇ ਜਿਹੜੇ ਇਹ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਉੱਪਰ ਬਣਾਏ ਗਏ ਨੇ ਤੇ ਅੱਜ ਵੀ ਬਣਾਏ ਜਾ ਰਹੇ ਨੇ। ਸੋ ਮੈਂ ਸਮਝਦਾ ਕਿ ਇਸ ਤੋਂ ਵੱਡਾ ਘਾਣ ਹੈ ਜਿਹੜਾ ਉਹ ਲੋਕਤੰਤਰ ਦਾ ਹੋ ਨਹੀਂ ਸਕਦਾ। ਪਰ ਮੈਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਦੱਸ ਦੇਣਾ ਚਾਹੁੰਦਾ, ਕਹਿ ਦੇਣਾ ਚਾਹੁੰਦਾ ਭਾਜਪਾ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਦੀਆਂ ਦੀਆਂ ਕਠਪੁਤਲੀਆਂ ਏਜੰਸੀਆਂ ਨੂੰ ਵੀ ਕਿ ਇਹ ਜਿਹੜੇ ਤੁਹਾਡੇ ਝੂਠੇ ਕੇਸ ਨੇ, ਲੋਕ ਇਹਨਾਂ ਝੂਠੇ ਕੇਸਾਂ ਦਾ ਜਵਾਬ ਹੈ ਜਿਹੜਾ ਉਹ ਤੁਹਾਨੂੰ ਦੇਣਗੇ, ਕੋਰਟਾਂ ਦੇ ਵਿੱਚ ਵੀ ਔਰ ਲੋਕਾਂ ਦੀ ਕਚਹਿਰੀ ਦੇ ਵਿੱਚ ਵੀ। ਭਾਜਪਾ ਨੂੰ, ਕੇਂਦਰ ਸਰਕਾਰ ਨੂੰ ਮੂੰਹ ਦੀ ਖਾਣੀ ਹੈ ਜਿਹੜੀ ਉਹ ਪਊਗੀ, ਕਿਉਂਕਿ ਝੂਠ ਦੇ ਕਦੇ ਪੈਰ ਨਹੀਂ ਹੁੰਦੇ ਕਿ ਝੂਠ ਦੀ ਕਾਠ ਦੀ ਹਾਂਡੀ ਹੈ ਜਿਹੜੀ ਉਹ ਬਾਰ-ਬਾਰ ਨਹੀਂ ਚੜ੍ਹਦੀ ਹੈਗੀ। ਬਹੁਤ ਲੰਬਾ ਸਮਾਂ ਗਿਆਰਾਂ ਸਾਲ ਬੀਜੇਪੀ ਨੇ, ਕੇਂਦਰ ਸਰਕਾਰ ਨੇ ਇਹ ਚੜ੍ਹਾ ਲਈ, ਹੁਣ ਇਹ ਨਹੀਂ ਚੱਲਣੀ ਹੈਗੀ। ਜੇ ਦੇਸ਼ ਪੁੱਛ ਰਿਹਾ ਕਿ ਮੋਦੀ ਜੀ ਆਪਦੀ ਡਿਗਰੀ ਬਾਰੇ ਦੱਸੋ, ਤੇ ਸਿਰਫ ਔਰ ਸਿਰਫ ਉਹਦੇ ਉਸ ਤੋਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ, ਧਿਆਨ ਭਟਕਾਉਣ ਦੇ ਲਈ ਤੁਸੀਂ ਝੂਠੇ ਕੇਸ ਕਰੋਗੇ ਤੇ ਇਹਦਾ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਦੇਸ਼ ਦੀ ਜਨਤਾ ਭਾਜਪਾ।